ਇੱਕ ਹੋਰ ਪੰਜਾਬੀ ਵੈਬ ਸੀਰੀਜ਼ ਦੀ ਹੋਈ ਅਨਾਉਂਸਮੈਂਟ, ਜਿਸ ਦਾ ਟਾਈਟਲ ਹੈ ਸੁੱਖਾ ਰੇਡਰ। ਇਸ ਦੀ ਸ਼ੂਟਿੰਗ 5 ਜੂਨ ਨੂੰ ਸ਼ੁਰੂ ਹੋਣ ਜਾ ਰਹੀ ਹੈ। ਵੈਬ ਸੀਰੀਜ਼ ਦੇ ਲੇਖਕ ਅਤੇ ਨਿਰਦੇਸ਼ਕ ਅਮਰਦੀਪ ਸਿੰਘ ਗਿੱਲ ਹਨ। ਜੈ ਸਿੰਘ ਧਾਲੀਵਾਲ ਇਸ ਵੈਬ ਸੀਰੀਜ਼ ਦੇ ਵਿੱਚ ਤੁਹਾਨੂੰ ਲੀਡ ਰੋਲ ਦੇ ਵਿੱਚ ਨਜ਼ਰ ਆਣਗੇ। ਇਹ ਵੈਬ ਸੀਰੀਜ਼ ਕਬੱਡੀ ਦੀ ਖੇਡ ਅਤੇ ਪੰਜਾਬ ਦੇ ਜੋ ਹਾਲਾਤ ਚੱਲ ਰਹੇ ਹਨ, ਉਸ ਤੇ ਨਿਰਧਾਰਿਤ ਹੈ। ਵੈਲ, ਜਦੋਂ ਤੋਂ ਇਸ ਦੀ ਅਨਾਉਂਸਮੈਂਟ ਹੋਈ ਹੈ, ਫੈਨਸ ਇਸ ਨੂੰ ਲੈ ਕੇ ਬੇਹੱਦ ਐਕਸਾਈਟਿਡ ਹੋ ਗਏ ਹਨ। ਇਸ ਦਾ ਬਹੁਤ ਹੀ ਖੂਬਸੂਰਤ ਪੋਸਟਰ ਟੀਮ ਦੇ ਵੱਲੋਂ ਸਾਂਝਾ ਕੀਤਾ ਗਿਆ, ਜਿਸ ਦੇ ਉੱਪਰ ਲਿਖਿਆ ਹੈ, AP production present, ਕੌਡੀ ਸਾਡੀ ਮਾਂ ਖੇਡ ਹੈ ਤੇ ਕੋਡੀ ਦਾ ਮੈਦਾਨ ਮਾਂ ਦਾ ਚੁੱਲ੍ਹਾ ਚੌਂਕਾ, ਮਾਂ ਦੇ ਚੁੱਲ੍ਹੇ ਚੌਂਕੇ ਪੁੱਤ ਨਸ਼ਾ ਕਰਕੇ ਚੜ੍ਹਿਆ, ਜੈ ਸਿੰਘ ਧਾਲੀਵਾਲ in and ants Sukha Raider Punjabi web series। ਲੇਖਕ ਅਤੇ ਨਿਰਦੇਸ਼ਕ ਅਮਰਦੀਪ ਸਿੰਘ ਗਿੱਲ, ਪ੍ਰੋਡਿਊਸਰ ਅਮਨ ਸ਼ਰਮਾ। ਜਿੱਦਾਂ ਹੀ ਉਹਨਾਂ ਦੇ ਸਾਹਮਣੇ ਇਹ ਟੌਪਿਕ ਆਇਆ, ਫੈਨਸ ਬੇਹੱਦ ਐਕਸਾਈਟਿਡ ਹੋ ਗਏ ਹਨ। ਇਸ ਨੂੰ ਦੇਖਣ ਦੇ ਲਈ ਉਹ ਬੇਹੱਦ ਖੁਸ਼ ਵੀ ਨੇ। ਤੁਹਾਡੀ ਕੀ ਰਾਏ ਇਸ ਵੈਬ ਸੀਰੀਜ਼ ਤੇ ਤੇ ਇਸ ਕਨਸੈਪਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਇੱਕ ਹੋਰ ਪੰਜਾਬੀ ਵੈਬ ਸੀਰੀਜ਼ ਦੀ ਹੋਈ ਅਨਾਉਂਸਮੈਂਟ, ਜਿਸ ਦਾ ਟਾਈਟਲ ਹੈ ਸੁੱਖਾ ਰੇਡਰ। ਇਸ ਦੀ ਸ਼ੂਟਿੰਗ 5 ਜੂਨ ਨੂੰ ਸ਼ੁਰੂ ਹੋਣ ਜਾ ਰਹੀ ਹੈ। ਵੈਬ ਸੀਰੀਜ਼ ਦੇ ਲੇਖਕ ਅਤੇ ਨਿਰਦੇਸ਼ਕ ਅਮਰਦੀਪ ਸਿੰਘ ਗਿੱਲ ਹਨ। ਜੈ ਸਿੰਘ ਧਾਲੀਵਾਲ ਇਸ ਵੈਬ ਸੀਰੀਜ਼ ਦੇ ਵਿੱਚ ਤੁਹਾਨੂੰ ਲੀਡ ਰੋਲ ਦੇ ਵਿੱਚ ਨਜ਼ਰ ਆਣਗੇ। ਇਹ ਵੈਬ ਸੀਰੀਜ਼ ਕਬੱਡੀ ਦੀ ਖੇਡ ਅਤੇ ਪੰਜਾਬ ਦੇ ਜੋ ਹਾਲਾਤ ਚੱਲ ਰਹੇ ਹਨ, ਉਸ ਤੇ ਨਿਰਧਾਰਿਤ ਹੈ। ਵੈਲ, ਜਦੋਂ ਤੋਂ ਇਸ ਦੀ ਅਨਾਉਂਸਮੈਂਟ ਹੋਈ ਹੈ, ਫੈਨਸ ਇਸ ਨੂੰ ਲੈ ਕੇ ਬੇਹੱਦ ਐਕਸਾਈਟਿਡ ਹੋ ਗਏ ਹਨ। ਇਸ ਦਾ ਬਹੁਤ ਹੀ ਖੂਬਸੂਰਤ ਪੋਸਟਰ ਟੀਮ ਦੇ ਵੱਲੋਂ ਸਾਂਝਾ ਕੀਤਾ ਗਿਆ, ਜਿਸ ਦੇ ਉੱਪਰ ਲਿਖਿਆ ਹੈ, AP production present, ਕੌਡੀ ਸਾਡੀ ਮਾਂ ਖੇਡ ਹੈ ਤੇ ਕੋਡੀ ਦਾ ਮੈਦਾਨ ਮਾਂ ਦਾ ਚੁੱਲ੍ਹਾ ਚੌਂਕਾ, ਮਾਂ ਦੇ ਚੁੱਲ੍ਹੇ ਚੌਂਕੇ ਪੁੱਤ ਨਸ਼ਾ ਕਰਕੇ ਚੜ੍ਹਿਆ, Jai Singh Dhaliwal in and ants Sukha Raider Punjabi web series। ਲੇਖਕ ਅਤੇ ਨਿਰਦੇਸ਼ਕ ਅਮਰਦੀਪ ਸਿੰਘ ਗਿੱਲ, ਪ੍ਰੋਡਿਊਸਰ ਅਮਨ ਸ਼ਰਮਾ। ਜਿੱਦਾਂ ਹੀ ਉਹਨਾਂ ਦੇ ਸਾਹਮਣੇ ਇਹ ਟੌਪਿਕ ਆਇਆ, ਫੈਨਸ ਬੇਹੱਦ ਐਕਸਾਈਟਿਡ ਹੋ ਗਏ ਹਨ। ਇਸ ਨੂੰ ਦੇਖਣ ਦੇ ਲਈ ਉਹ ਬੇਹੱਦ ਖੁਸ਼ ਵੀ ਨੇ। ਤੁਹਾਡੀ ਕੀ ਰਾਏ ਇਸ ਵੈਬ ਸੀਰੀਜ਼ ਤੇ ਤੇ ਇਸ ਕਨਸੈਪਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।